ਪਿੰਡ ਮਜਾਤ ਦੇ ਵਿੱਚ ਇਹ ਗਲੀ ਜਾਂਦੀ ਹੈ ਅੰਦਰ, ਤੇ ਇੱਥੇ ਸਾਹਮਣੇ ਤੁਸੀਂ ਦੇਖ ਰਹੇ ਹੋ ਮਸਜਿਦ। ਇਹ ਪੁਰਾਣੀ ਮਸਜਿਦ ਹੈ ਤੇ ਖੂਹ ਵੀ ਦਿਖਾਈ ਦੇ ਰਿਹਾ ਹੈ, ਜਿੱਥੇ ਮੱਝ ਖੜੀ ਹੈ ਤੇ ਨਾਲ ਖੂਹ ਪੁਰਾਣਾ, ਠੀਕ ਹੈ ਜੀ। ਇਹ ਪੁਰਾਣੀ ਮਸਜਿਦ ਪਿੰਡ ਮਜਾਤ ਦੀ, ਠੀਕ ਹੈ ਜੀ। ਇਹਦੇ ਅੱਗੇ ਇਹ ਖੇੜਾ ਬਣਿਆ ਵਾ, ਖੇੜੇ ਦੇ ਅੱਗੇ ਪੁਰਾਣਾ ਬੋਹੜ ਦਾ ਦਰਖਤ ਹੈ, ਠੀਕ ਹੈ ਜੀ। ਇਹ ਬਿਲਕੁਲ ਰੋਡ ਦੇ ਨਾਲ ਹੀ ਪੈ ਜਾਂਦਾ, ਠੀਕ ਹੈ ਜੀ। ਇਹ ਮਸਜਿਦ ਪੁਰਾਣੀ ਪਿੰਡ ਮਜਾਤ ਦੀ, ਠੀਕ ਹੈ ਜੀ। ਪਿੰਡ ਹੈ ਮਜਾਤ। ਇਹ ਖੂਹ ਵੀ ਇੱਥੇ ਪੁਰਾਣਾ, ਇਹ ਖੂਹ ਤੁਸੀਂ ਦੇਖ ਰਹੇ ਹੋ ਮੱਝ ਦੇ ਅੱਗੇ ਇਹ ਖੂਹ ਹੈ ਤੇ ਇਹ ਖੇੜਾ, ਠੀਕ ਹੈ ਜੀ। ਇਹ ਬੋਹੜ ਹੈ ਪੁਰਾਣਾ, ਠੀਕ ਹੈ ਜੀ। ਪਿੰਡ ਮਜਾਤ ਦੇ ਲਹਿੰਦੇ ਪਾਸੇ ਗੁੱਗਾ ਮਾੜੀ, ਠੀਕ ਹੈ ਜੀ। ਇਹ ਰਸਤਾ ਖੇਤਾਂ ਪੈਲੀਆਂ ਨੂੰ ਜਾਂਦਾ, ਇਹ ਲਹਿੰਦੇ ਪਾਸੇ ਦੀਆਂ ਪੈਲੀਆਂ ਪਿੰਡ ਮਜਾਤ ਦੀਆਂ। ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਗੁੱਗਾ ਮਾੜੀ ਬਣੀ ਹੋਈ ਹੈ, ਠੀਕ ਹੈ ਜੀ। ਤੇ ਇੱਧਰੋਂ ਪਿੰਡ ਮਜਾਤ ਦੀ ਲੁੱਕ ਇਸ ਤਰ੍ਹਾਂ ਦੀ ਦਿਖਾਈ ਦਿੰਦੀ ਹੈ। ਤੇ ਲਹਿੰਦੇ ਪਾਸੇ ਦੀਆਂ ਪੈਲੀਆਂ ਤੁਸੀਂ ਦੇਖ ਰਹੇ ਹੋ ਤੇ ਸਾਹਮਣੇ ਪਿੰਡ ਲੁੱਕ ਪਿੰਡ ਮਜਾਤ ਦੀ, ਠੀਕ ਹੈ ਜੀ। ਹਾਂ, ਜ਼ਿਲ੍ਹਾ ਅੰਬਾਲਾ ਦਾ ਇਹ ਪਿੰਡ ਹੋਇਆ ਕਰਦਾ ਸੀ, ਅੱਜ ਕੱਲ੍ਹ ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ, ਠੀਕ ਹੈ ਜੀ। ਹਾਂ, ਮੈਂ ਜਿਸ ਰਸਤੇ ਨੂੰ ਤੁਰਿਆ ਜਾਂਦਾ ਇਸ ਤੇ ਇਹ ਪਸ਼ੂ ਹਸਪਤਾਲ ਹੈ ਇੱਥੇ, ਠੀਕ ਹੈ ਜੀ। ਇਹ ਪਸ਼ੂ ਹਸਪਤਾਲ ਬਣਿਆ ਹੋਇਆ, ਇਹ ਵਾਲਾ ਪਸ਼ੂ ਹਸਪਤਾਲ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਪਾਣੀ ਦੀ ਟੈਂਕੀ ਵੀ ਲੱਗੀ ਹੋਈ ਹੈ, ਠੀਕ ਹੈ ਜੀ। ਸੜਕ ਦੇ ਕਿਨਾਰੇ ਤੇ ਗੁਰਦੁਆਰਾ ਸਾਹਿਬ ਪਿੰਡ ਮਜਾਤ ਦਾ ਲਹਿੰਦੇ ਪਾਸੇ ਦਾ, ਠੀਕ ਹੈ ਜੀ। ਇਹ ਲਹਿੰਦੇ ਪਾਸੇ ਦਾ ਗੁਰਦੁਆਰਾ ਸਾਹਿਬ ਹੈ। ਸਾਹਮਣੇ ਪਿੰਡ ਹੈ ਮਜਾਤ। ਇੱਕ ਇਹ ਗਲੀ ਹੈ ਜਿਹੜੀ ਪਿੰਡ ਦੇ ਵਿੱਚ ਨੂੰ ਜਾਂਦੀ ਹੈ। ਖੜਿਆ ਮੈਂ ਧੜਾਕ ਵਾਲੇ ਰੋਡ ਤੇ, ਠੀਕ ਹੈ ਜੀ। ਇਹ ਰੋਡ ਅੱਗੇ ਧੜਾਕ ਨੂੰ ਨਿਕਲ ਜਾਂਦਾ ਜੀ। ਇਸ ਰੋਡ ਨੂੰ ਫਿਰ ਅੱਗੇ ਧੜਾਕ ਤੋਂ ਬਾਅਦ ਖਰੜ ਆਪਾਂ ਚੱਲਾਂਗੇ। ਇੱਥੇ ਤੁਸੀਂ ਦੇਖ ਰਹੇ ਹੋ ਇਹ ਗੁਰਦੁਆਰਾ ਸਾਹਿਬ ਲਹਿੰਦੇ ਪਾਸੇ, ਤੇ ਆ ਤੁਸੀਂ ਖੂਹ ਦੇਖ ਰਹੇ ਹੋ ਪੁਰਾਣਾ, ਠੀਕ ਹੈ ਜੀ। ਅੱਜ ਵੀ ਸੰਭਾਲ ਕੇ ਰੱਖਿਆ ਹੋਇਆ, ਬੇਸ਼ੱਕ ਕੋਈ ਪਾਣੀ ਨਹੀਂ ਇਹਦਾ ਵਰਤਦੇ, ਲੇਕਿਨ ਇਹ ਖੂਹ ਪੁਰਾਣਾ ਹੈ, ਇਹ 47 ਤੋਂ ਪਹਿਲਾਂ ਦਾ ਖੂਹ ਹੈ, ਠੀਕ ਹੈ ਜੀ। ਉਹ ਤੁਸੀਂ ਕਾਰ ਦੇਖ ਰਹੇ ਹੋ, ਇਹ ਆਈ ਹੈ ਬੱਸ ਸਟੈਂਡ ਤੋਂ, ਸਾਹਮਣੇ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਉੱਤਰ ਸਾਈਡ ਤੋਂ ਪਿੰਡ ਮਜਾਤ ਦੀ ਲੁੱਕ ਇਦਾਂ ਦੀ ਦਿਖਾਈ ਦਿੰਦੀ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਿੰਡ ਮਜਾਤ ਦਾ ਸਰਕਾਰੀ ਹਾਈ ਸਕੂਲ, ਠੀਕ ਹੈ ਜੀ, ਉਹਦਾ ਗੇਟ। ਤੇ ਇਸ ਤਰ੍ਹਾਂ ਇਹ ਪਿੰਡ ਦਾ ਉੱਤਰ ਦਾ ਸਾਈਡ ਹੈ। ਆਪਾਂ ਇਸ ਰਸਤੇ ਦੀ ਆਏ ਹਾਂ ਤੇ ਆਪਾਂ ਇਸ ਰਸਤੇ ਨੂੰ ਜਾਵਾਂਗੇ ਤੇ ਅੱਗੇ ਆਏਗਾ ਪਿੰਡ ਧੜਾਕ। ਮਜਾਤ ਤੇ ਧੜਾਕ ਦੇ ਮੈਂ ਬਿਲਕੁਲ ਸੈਂਟਰ ਦੇ ਵਿੱਚ ਆ। ਤੇ ਆਹ ਚੋਈ ਹੈ ਪੁਰਾਣੀ, ਇਹ ਪੁਰਾਣੀ ਚੋਈ ਹੈ। ਮੈਂ ਬਿਲਕੁਲ ਪੁਲ ਦੇ ਉੱਤੇ ਖੜ ਕੇ ਵਿਊ ਬਣਾ ਰਿਹਾ ਮਜਾਤ ਤੇ ਧੜਾਕ ਦੇ ਵਿਚਕਾਰ, ਠੀਕ ਹੈ ਜੀ। ਇਹ ਚੋਈ ਹੈ ਮਜਾਤ ਤੇ ਧੜਾਕ ਦੇ ਵਿਚਕਾਰ। ਇਹ ਕਾਰ ਆਈ ਹੈ, ਇਹ ਆਈ ਹੈ ਧੜਾਕ ਵੱਲੋਂ, ਠੀਕ ਹੈ ਜੀ। ਤੇ ਤੁਸੀਂ ਚੋਈ ਦੇਖ ਰਹੇ ਹੈ ਮਜਾਤ ਤੇ ਧੜਾਕ ਦੇ ਵਿਚਕਾਰ ਦੀ। ਇੱਕ ਵਾਰੀ ਫੇਰ ਤੁਹਾਨੂੰ ਵਿਊ ਦਿਖਾਉਂਦੇ ਹਾਂ। ਇਹ ਪੁਰਾਣੀ ਚੋਈ ਹੈ, ਬਰਸਾਤੀ ਪਾਣੀ ਇੱਥੋਂ ਆਉਂਦਾ ਹੁੰਦਾ ਸੀ। ਇਹ ਰਸਨਹੇੜੀ ਵੱਲ ਤੋਂ ਆਉਂਦੀ ਹੈ। ਪਹੁੰਚ ਗਏ ਜੀ ਅਸੀਂ ਪਿੰਡ ਧੜਾਕ। ਇਸ ਤਰਫ ਜਿਹੜਾ ਤੁਸੀਂ ਦੇਖ ਰਹੇ ਧੜਾਕ ਕਲਾਂ ਹੈ, ਵੱਡੀ ਧੜਾਕ ਕਹਿੰਦੇ ਜਿਹਨੂੰ, ਠੀਕ ਹੈ ਜੀ। ਇੱਧਰੋਂ ਫਿਰ ਆਪਾਂ ਇਹ ਇਸ ਤਰਫ ਆਪਾਂ ਮੁੜਾਂਗੇ, ਸਾਹਮਣੇ ਫਿਰ ਪਿੰਡ ਆਏਗਾ ਛੋਟੀ ਧੜਾਕ, ਠੀਕ ਹੈ ਜੀ। ਚੜ੍ਹਦੇ ਪਾਸੇ ਛੋਟੀ ਧੜਾਕ ਦੇ ਵੱਡੀ ਧੜਾਕ ਹੈ, ਠੀਕ ਹੈ ਜੀ। ਤੇ ਇਹ ਅਸੀਂ ਖੜੇ ਹਾਂ ਪਿੰਡ ਮਜਾਤ ਵਾਲੀ ਸਾਈਡ ਤੇ, ਠੀਕ ਹੈ ਜੀ। ਮਜਾਤ ਵੱਲੋਂ ਇਹ ਲੁੱਕ ਦਿਖਾਈ ਦੇ ਰਹੀ ਹੈ ਧੜਾਕ ਦੀ, ਠੀਕ ਹੈ ਜੀ। ਇਹ ਇੱਧਰਲੇ ਪਾਸੇ ਇਹ ਛੋਟੀ ਧੜਾਕ ਹੈ, ਠੀਕ ਹੈ। ਚੱਲਾਂਗੇ, ਦੇਖਾਂਗੇ ਉੱਥੇ ਹੋਰ ਕੀ ਕੁਛ ਹੈ। ਮੈਂ ਜਿਸ ਰਸਤੇ ਤੇ ਖੜਿਆ, ਇਹ ਰਸਤਾ ਦੋਨਾਂ ਧੜਾਕਾਂ ਦੇ ਵਿਚਕਾਰ ਦਾ ਰਸਤਾ ਹੈ, ਠੀਕ ਹੈ ਜੀ। ਤੇ ਆਹ ਪਾਸਾ ਹੈ ਇਹ ਵੱਡੀ ਧੜਾਕ ਹੈ। ਆਹ ਚੋਈ ਤੋਂ ਅਸੀਂ ਦੇਖ ਰਹੇ ਜਿਹੜੀ ਵੱਡੀ ਧੜਾਕ ਤੋਂ ਛੋਟੀ ਧੜਾਕ ਨੂੰ ਜਾਂਦੀ ਹੈ, ਠੀਕ ਹੈ ਜੀ। ਇਹ ਰਸਤਾ ਹੈ, ਠੀਕ ਹੈ ਜੀ। ਪੁਲ ਲੱਗ ਗਿਆ ਅੱਜ ਕੱਲ੍ਹ ਤਾਂ, ਠੀਕ ਹੈ ਜੀ। ਤੇ ਇਸ ਰਸਤੇ ਤੇ ਕੀ ਕੁਛ ਹੈ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਹੈ, ਠੀਕ ਹੈ ਜੀ। ਤੇ ਇਸ ਰਸਤੇ ਦਾ ਨਾ ਖੂਹ ਹੁੰਦਾ ਸੀ, ਇਹ ਆ ਤੁਸੀਂ ਖੂਹ ਦੇਖ ਰਹੇ ਹੋ, ਇਹ ਖੂਹ ਹੈ ਪੁਰਾਣਾ, ਠੀਕ ਹੈ ਜੀ। ਤੇ ਇੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਥੇ ਮਸਜਿਦ ਸੀ, ਠੀਕ ਹੈ ਜੀ। ਇਹ ਰਸਤਾ ਇਹ ਪਿੰਡ ਦੇ ਵਿੱਚ ਨੂੰ ਜਾਂਦਾ। ਮਸਜਿਦ ਦਾ ਥੋੜ੍ਹਾ ਥੋੜ੍ਹਾ ਲੁੱਕ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਤੇ ਇੱਧਰ ਹੁਣ ਬੋਰਡ ਤਾਂ ਕੋਈ ਦਿਖਾਈ ਦੇ ਨਹੀਂ ਰਿਹਾ। ਹਾਂ, ਇਹ ਖੂਹ ਹੈ ਜ਼ਰੂਰ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਖੂਹ ਛੱਤ ਪਾਤੀ ਹੈ ਤੇ ਖੂਹ ਉੱਦਾਂ ਹੀ ਰੱਖਿਆ ਬਾਈ, ਠੀਕ ਹੈ ਜੀ। ਇਹ ਰਸਤਾ ਪਿੰਡ ਦੇ ਵਿੱਚ ਨੂੰ ਜਾਂਦਾ ਹੈ।
ਮੈਂ ਭਮੌਰ ਵਾਲੇ ਰਸਤੇ ਤੇ ਹਾਂ। ਇਹ ਰਸਤਾ ਭਮੌਰ ਨੂੰ ਜਾਂਦਾ ਏ, ਕੱਚਾ ਰਸਤਾ। ਇਹ ਪਿੰਡ ਧੜਾਕ ਖੁਰਦ ਦੇ ਲਹਿੰਦੇ ਪਾਸੇ ਦੀਆਂ ਪੈਲੀਆਂ ਨੇ, ਲਹਿੰਦੇ ਪਾਸੇ ਦੇ ਖੇਤ ਨੇ। ਤੇ ਆਹ ਤੁਸੀਂ ਜਿਹੜੇ ਦੇਖ ਰਹੇ ਦਰਖਤ ਲੱਗੇ ਹੋਏ ਨੇ, ਇਹ SYL ਨਹਿਰ, ਇਹ ਅਜੇ ਬਣੀ ਨਹੀਂ, ਬਣ ਰਹੀ ਹੈ। ਤੇ ਇਹ ਲਹਿੰਦੇ ਪਾਸੇ ਦੀਆਂ ਪੈਲੀਆਂ ਮੈਂ ਸਾਹਮਣੇ ਤੁਹਾਨੂੰ ਦਿਖਾਉਣਾ ਚਾਹੁੰਦਾ। ਇਹ ਨਾ 10-12 ਬੂਟੇ ਇੱਥੇ ਅੰਬਾਂ ਦੇ ਵੀ ਲੱਗੇ ਹੋਏ ਨੇ। ਠੀਕ ਹੈ ਜੀ, ਇਹ ਲਹਿੰਦੇ ਪਾਸੇ ਦੀਆਂ ਪੈਲੀਆਂ ਨੇ। ਇਸ ਰਸਤੇ 'ਤੇ ਨਾ ਇੱਕ ਖੂਹ ਹੈ, ਉਹ ਖੂਹ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ। ਤੇ ਪੱਕਾ ਖੂਹ ਹੈ, ਉਹ ਅੱਜ ਵੀ ਮੌਜੂਦ ਹੈ। ਠੀਕ ਹੈ ਜੀ। ਤੇ ਖੂਹਾਂ ਨੂੰ ਨਾ ਦੇਵਤਿਆਂ ਦੀ ਤਰ੍ਹਾਂ ਮਤਲਬ ਮੰਨਿਆ ਜਾਂਦਾ। ਤੇ ਸਾਹਮਣੇ ਦੇਖ ਰਹੇ ਮੇਰੇ ਖੂਹ, ਤੇ ਇਹ ਪੱਕਾ ਖੂਹ ਹੈ ਪਿੰਡ ਧੜਾਕ ਖੁਰਦ ਦਾ। ਠੀਕ ਹੈ ਜੀ। ਹੋਰ ਨੇੜੇ ਹੋ ਜਾਂਦੇ। ਠੀਕ ਹੈ ਜੀ। ਦੇਖ ਰਹੇ ਖੂਹ ਪੁਰਾਣਾ, ਇੱਥੇ ਮੱਥਾ ਵੀ ਟੇਕਦੇ ਨੇ। ਠੀਕ ਹੈ ਜੀ। ਖੂਹਾਂ ਨੂੰ ਦੇਵਤਿਆਂ ਵਾਂਗ ਮੰਨਿਆ ਜਾਂਦਾ ਇੱਥੇ। ਇਹ ਧੜਾਕ ਦਾ ਗੁਰਦੁਆਰਾ ਸਾਹਿਬ ਹੈ ਲਹਿੰਦੇ ਪਾਸੇ। ਠੀਕ ਹੈ ਜੀ। ਇਹ ਸਕੂਲ ਦਾ ਗੇਟ ਹੈ। ਇਹ ਲਹਿੰਦੇ ਪਾਸੇ ਦੇ ਘਰ ਤੁਸੀਂ ਦੇਖ ਰਹੇ। ਠੀਕ ਹੈ ਜੀ। ਤੇ ਤੁਹਾਨੂੰ ਖੂਹ ਦਿਖਾਉਂਦਾ ਨੇ, ਲਹਿੰਦੇ ਪਾਸੇ ਦਾ ਇੱਕ ਖੂਹ ਹੈ। ਠੀਕ ਹੈ ਜੀ। ਹਾਂ, ਆਹ ਗਲੀ ਹੈ ਜਿਹੜੀ ਇਹ ਪਿੰਡ ਦੇ ਵਿੱਚ ਨੂੰ ਜਾਂਦੀ ਹੈ। ਇਹ ਪਿੰਡ ਧੜਾਕ ਖੁਰਦ ਦੇ ਘਰ ਨੇ ਇਹ ਲਹਿੰਦੇ ਪਾਸੇ ਦੇ। ਠੀਕ ਹੋ ਗਿਆ। ਖੂਹ ਤੁਸੀਂ ਫਿਰ ਦੇਖ ਲਓ ਲਹਿੰਦੇ ਪਾਸੇ ਦਾ, ਪਿੰਡ ਧੜਾਕ। ਇਹ ਛੋਟੀ ਧੜਾਕ ਖੁਰਦ ਦਾ ਇਹ ਟੋਭਾ। ਠੀਕ ਹੈ, ਛੋਟਾ ਜਿਹਾ ਹੀ ਹੈ। ਠੀਕ ਹੋ ਗਿਆ। ਇਹ ਲਹਿੰਦਾ ਪਾਸਾ ਹੈ ਪਿੰਡ ਦਾ। ਇਸ ਵਕਤ ਤੁਸੀਂ ਦੇਖ ਰਹੇ ਹੋ ਪਿੰਡ ਧੜਾਕ ਕਲਾਂ ਦੇ ਵਿੱਚ ਮਸਜਿਦ ਦੇ ਪਿਛਲੇ ਪਾਸੇ ਵਾਲਾ ਖੂਹ, ਨਾਲ ਪਿਲਖਣ ਦਾ ਦਰਖਤ ਹੈ ਵੱਡਾ ਭਾਰੀ, ਇਹ ਵੀ ਪੁਰਾਣੇ ਦੌਰ ਦਾ ਹੈ। ਧੜਾਕ ਕਲਾਂ ਮਸਜਿਦ ਦੇ ਪਿਛਲੇ ਪਾਸੇ ਵਾਲਾ ਇਹ ਮਸਜਿਦ ਹੈ ਧੜਾਕ ਕਲਾਂ ਦੀ। ਠੀਕ ਹੈ ਜੀ।
ਮੈਂ ਧੜਾਕ ਕਲਾਂ ਦੇ ਬਿਲਕੁਲ ਸੈਂਟਰ 'ਚ, ਤੁਸੀਂ ਦੇਖ ਰਹੇ ਹੋ ਮਸਜਿਦ ਪਿੰਡ ਧੜਾਕ ਕਲਾਂ। ਇਹ ਗੇਟ ਹੈ ਛੋਟਾ ਜਿਹਾ, ਬਹੁਤ ਵਧੀਆ ਹਾਲਤ 'ਚ ਖੜੀ ਹੈ ਜੀ। ਇਸ ਟਾਈਮ ਤੁਸੀਂ ਦੇਖ ਰਹੇ ਹੋ ਇਹ ਪੈਲੀਆਂ ਨੇ ਧੜਾਕ ਕਲਾਂ ਦੀਆਂ, ਚੜ੍ਹਦੇ ਪਾਸੇ ਦੀਆਂ। ਸਾਹਮਣੇ ਪਿੰਡ ਧੜਾਕ ਕਲਾਂ, ਠੀਕ ਹੈ ਜੀ। ਇੱਥੇ ਦਾ ਇਸ ਰੋਡ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਨਾਲ ਸਕੂਲ ਹੈ, ਸੰਤ ਬਾਬਾ ਵਰਿਆਮ ਸਿੰਘ ਮੈਮੋਰੀਅਲ ਪਬਲਿਕ ਸਕੂਲ ਧੜਾਕ ਕਲਾਂ। ਤੇ ਰਸਤਾ ਇਹ ਵਾਲਾ ਜਾਏਗਾ ਖਰੜ ਵੱਲ ਨੂੰ। ਇਹ ਸਕੂਲ ਦਾ ਤੇ ਗੁਰਦੁਆਰਾ ਸਾਹਿਬ ਦਾ ਇਕੱਠਾ ਹੀ ਗੇਟ ਹੈ। ਇਹ ਗੁਰਦੁਆਰਾ ਸਾਹਿਬ ਅੱਜ ਕੱਲ੍ਹ ਮੌਜੂਦ ਹੈ ਇਸੇ ਰੋਡ ਤੇ, ਠੀਕ ਹੈ ਜੀ। ਹੁਣ ਆਪਾਂ ਧੜਾਕ ਤੋਂ ਖਰੜ ਵੱਲ ਚੱਲ ਚੁੱਕੇ ਹਾਂ। ਅੱਗੇ ਹੋਰ ਜਿਹੜੇ ਪਿੰਡ ਆਉਣਗੇ ਉਹ ਵੀ ਤੁਹਾਨੂੰ ਦਿਖਾਵਾਂਗਾ, ਦੱਸਾਂਗਾ ਕਿੱਥੋਂ ਕਿੱਥੋਂ ਕਿਸ ਪਾਸੇ ਨੂੰ ਮੋੜ ਮੁੜਦਾ। ਇਸ ਰਸਤੇ ਤੋਂ ਆਪਾਂ ਆਏ ਹਾਂ, ਆਪਾਂ ਖੜ੍ਹੇ ਹਾਂ ਪਿੰਡ ਨਿਆਮੀਆਂ। ਇਹ ਇੱਥੋਂ ਨਾ ਇਹ ਮੋੜ ਮੁੜਦਾ, ਇਹ ਨਿਆਮੀਆਂ ਨੂੰ ਚਲਿਆ ਜਾਂਦਾ। ਇਹ ਬੱਸ ਸਟੈਪ ਬਣਾਇਆ ਵਾ ਨਿਆਮੀਆਂ ਦਾ, ਤੇ ਅੱਗੇ ਪਿੰਡ ਨਿਕਲੇਗਾ ਪੋਪਨਿਆ, ਠੀਕ ਹੈ ਜੀ। ਹਾਂ, ਅੱਗੇ ਨਲਕਾ ਵੀ ਲੱਗਿਆ ਵਾ ਇੱਕ, ਤੇ ਇੱਕ ਉਹ ਸਕੂਟਰ ਆ ਰਿਹਾ ਹੈ, ਇਹ ਆ ਰਿਹਾ ਪਿੰਡ ਨਿਆਮੀਆਂ ਤੋਂ। ਨਿਆਮੀਆਂ ਦੇ ਮੈਂ ਦੱਖਣ ਦੀ ਤਰਫ ਹਾਂ, ਇਹ ਦੱਖਣ ਦੀਆਂ ਪੈਲੀਆਂ ਨੇ। ਸਾਹਮਣੇ ਕੁਛ ਲੁੱਕ ਦਿਖਾਈ ਵੀ ਦੇ ਰਹੀ ਹੈ ਪਿੰਡ ਨਿਆਮੀਆਂ ਦੀ, ਠੀਕ ਹੈ ਜੀ। ਨਿਆਮੀਆਂ ਦੀ ਆਹ ਲੁੱਕ ਹੈ ਦੱਖਣ ਦੀ ਤਰਫ ਤੇ। ਆਪਾਂ ਨਿਆਮੀਆਂ ਵਿੱਚ ਤਾਂ ਨਹੀਂ ਜਾਵਾਂਗੇ, ਇਸ ਤਰਫ ਚੱਲਾਂਗੇ ਆਪਾਂ, ਕਿਉਂਕਿ ਆਪਣਾ ਰਸਤਾ ਇਹ ਹੈ ਖਰੜ ਦਾ, ਠੀਕ ਹੈ ਜੀ। ਸਾਹਮਣੇ ਇੱਕ ਦੂਰ ਕਾਰ ਵੀ ਆ ਰਹੀ ਹੈ। ਇਹ ਪਿੰਡ ਹੈ ਅੱਗੇ ਪੋਪਨਿਆ। 47 ਦੇ ਵੇਲੇ ਪੋਪਨਿਆ ਪਿੰਡ ਇਹ ਸਿੱਖਾਂ ਦਾ ਪਿੰਡ ਹੁੰਦਾ ਸੀ, ਠੀਕ ਹੈ ਜੀ। ਇੱਕ ਵਾਰੀ ਫੇਰ ਤੁਸੀਂ ਲੁੱਕ ਦੇਖ ਲਓ ਪਿੰਡ ਨਿਆਮੀਆਂ ਦੀ ਦੱਖਣ ਦੀ ਤਰਫ ਤੋਂ। ਮੈਂ ਖੜਿਆ ਇਸ ਟਾਈਮ ਪਿੰਡ ਪੋਪਨਿਆਂ ਦੇ ਲਹਿੰਦੇ ਪਾਸੇ। ਸਾਹਮਣੇ ਤੁਸੀਂ ਪਿੰਡ ਦੇਖ ਰਹੇ ਹੋ, ਪਿੰਡ ਹੈ ਪੋਪਨਿਆ। 47 ਦੇ ਵੇਲੇ ਜਿੱਦਾਂ ਕਿ ਦੱਸਿਆ ਤੁਹਾਨੂੰ ਇਹ ਸਿੱਖਾਂ ਦਾ ਪਿੰਡ ਹੁੰਦਾ ਸੀ। ਲਹਿੰਦੇ ਪਾਸੇ ਆ ਮੈਂ ਪੋਪਨਿਆਂ ਦੇ, ਲਹਿੰਦੇ ਪਾਸੇ ਤੋਂ ਪੋਪਨਿਆਂ ਦੀ ਲੁੱਕ ਇਹ ਦਿਖਾਈ ਦਿੰਦੀ ਹੈ, ਠੀਕ ਹੈ ਜੀ।
ਇਹ ਪੈਲੀਆਂ ਨੇ ਲਹਿੰਦੇ ਪਾਸੇ ਦੀਆਂ ਪੋਪਨਿਆਂ ਦੀਆਂ, ਠੀਕ ਹੈ ਜੀ। ਇਹ ਰਸਤਾ ਅੱਗੇ ਧੜਾਕ ਨੂੰ ਨਿਕਲਦਾ, ਠੀਕ ਹੈ ਜੀ। ਮੈਂ ਖੜਿਆ ਪਿੰਡ ਪੋਪਨਿਆਂ ਦੇ ਬੱਸ ਸਟੈਂਡ ਤੇ। ਆਹ ਬਾਈ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਪੋਪਨਿਆਂ ਦੀ ਉੱਤਰ ਦੀ ਦਿਸ਼ਾ ਹੈ, ਠੀਕ ਹੈ ਜੀ। ਤੇ ਇੱਥੋਂ ਇਹ ਰਸਤਾ ਇਹ ਪਿੰਡ ਦੇ ਵਿੱਚ ਨੂੰ ਜਾਂਦਾ ਪੋਪਨਿਆਂ ਨੂੰ, ਠੀਕ ਹੈ ਜੀ। ਬੋਰਡ ਲੱਗਿਆ ਵਾ ਪੋਪਨਿਆਂ, ਠੀਕ ਹੈ ਜੀ। ਇਹ ਚੜ੍ਹਦੇ ਪਾਸੇ ਦੀ ਬਾਹੀ ਹੈ ਪਿੰਡ ਪੋਪਨਿਆਂ ਦੀ। ਇੱਥੇ ਵਾ ਬੱਸ ਸਟੈਂਡ ਬਣਾਇਆ ਵਾ ਤੇ ਬੱਸ ਸਟੈਂਡ ਤੁਹਾਨੂੰ ਦਿਖਾ ਦਿੰਦੇ ਪਿੰਡ ਪੋਪਨਿਆਂ ਦਾ। ਇਹ ਬੱਸ ਸਟੈਂਡ ਹੈ, ਠੀਕ ਹੈ ਜੀ। ਇਹ ਜਿੱਥੇ ਮੋਟਰਸਾਈਕਲ ਜਾ ਰਹੇ ਆ, ਇੱਥੋਂ ਮੋੜ ਮੁੜਦਾ ਇਹ ਅੱਗੇ ਚੋਲਟੇ ਨੂੰ, ਠੀਕ ਹੈ ਜੀ। ਚੋਲਟੇ ਪਿੰਡ ਨੂੰ ਮੋੜ ਮੁੜਦਾ ਹੈ। ਇੱਕ ਮੋਟਰਸਾਈਕਲ ਵੀ ਜਾ ਰਿਹਾ, ਉਹ ਚੋਲਟੇ ਵੱਲ ਤੇ ਆਇਆ। ਚੋਲਟਾ ਪੰਨੂਆਂ ਵਾਲਾ ਜਿਹੜਾ ਚੋਲਟਾ ਹੈ, ਉਹ ਹੈ ਚੋਲਟਾ। ਇੱਕ ਚੋਲਟਾ ਤਾਂ ਆਪਣਾ ਇਸ ਰੋਡ ਤੇ ਹੀ ਆਏਗਾ ਜਦੋਂ ਖਰੜ ਨੂੰ ਜਾਂਦਾ। ਚੌਧਰੀਆਂ ਦਾ ਚੋਲਟਾ ਕਹਿੰਦੇ ਉਹਨੂੰ, ਠੀਕ ਹੈ ਜੀ। ਤੇ ਆਪਾਂ ਹੁਣ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ ਪਿੰਡ ਹੋਰ ਕਿਹੜਾ ਆਉਂਦਾ। ਇਸ ਵਕਤ ਅਸੀਂ ਪਹੁੰਚ ਗਏ ਹਾਂ ਪਿੰਡ ਰੰਗੀਆਂ, ਠੀਕ ਹੈ ਜੀ। ਇਹ ਰੰਗੀਆਂ ਪਿੰਡ ਦੇ ਘਰ ਨੇ। ਇਹ ਗਲੀ ਜਾਂਦੀ ਹੈ ਪਿੰਡ ਦੇ ਵਿੱਚ ਦੀ। ਤੇ ਇਹ ਮੋਟਰਸਾਈਕਲ ਆਇਆ ਖਰੜ ਵੱਲ ਤੋਂ, ਠੀਕ ਹੈ ਜੀ, ਤੇ ਪਿੰਡ ਦੇ ਵਿੱਚ ਗਿਆ ਏ। ਇਹ ਰਸਤਾ ਜਾਂਦਾ ਇਹ ਪਿੰਡ ਵਿੱਚ ਦੀ ਜਾਂਦਾ, ਠੀਕ ਹੈ ਜੀ। ਪਿੰਡ ਹੈ ਰੰਗੀਆਂ, ਠੀਕ ਹੈ ਜੀ। ਰੰਗੀਆਂ ਦੀ ਤੁਸੀਂ ਲੁੱਕ ਦੇਖ ਰਹੇ ਹੋ। ਇਹ ਗੁਰਦੁਆਰਾ ਸਾਹਿਬ ਹੈ, ਨਵਾਂ ਬਣਿਆ ਇਹ ਪਿੰਡ ਰੰਗੀਆਂ ਦੇ ਵਿੱਚ, ਠੀਕ ਹੈ ਜੀ। ਤੇ ਅੱਗੇ ਇਹ ਦੱਖਣ ਤਰਫ ਦੀਆਂ ਪੈਲੀਆਂ ਪਿੰਡ ਰੰਗੀਆਂ ਦੀਆਂ, ਠੀਕ ਹੈ ਜੀ। ਮੈਂ ਦੱਖਣ ਦੀ ਤਰਫ ਖੜਿਆ, ਠੀਕ ਹੈ ਜੀ। ਪਿੰਡ ਰੰਗੀਆਂ ਦਾ ਇਹ ਟੋਬਾ ਏ, ਪਾਣੀ ਦਾ ਛੱਪੜ। ਇੱਥੋਂ ਇਹ ਰਸਤਾ ਪਿੰਡ ਦੇ ਵਿੱਚ ਨੂੰ ਜਾਂਦਾ ਤੇ ਸਾਹਮਣੇ ਪ੍ਰਾਈਵੇਟ ਸਕੂਲ ਹੈ, ਗੁਰੂ ਤੇਗ ਬਹਾਦਰ ਪਬਲਿਕ ਸਕੂਲ, ਠੀਕ ਹੈ ਜੀ। ਪਿੰਡ ਹੈ ਜੀ ਇਹ ਰੰਗੀਆਂ, ਠੀਕ ਹੈ ਜੀ। ਇਹ ਪਾਣੀ ਦਾ ਛੱਪੜ ਹੈ ਤੇ ਨਾਲ ਸ਼ਮਸ਼ਾਨ ਘਾਟ ਹੈ, ਠੀਕ ਹੈ ਜੀ। ਕਾਫੀ ਵੱਡਾ ਪਿੰਡ ਹੈ। ਇਹ ਰੰਗੀਆਂ ਦਾ ਪੁਰਾਣਾ ਖੂਹ ਪਿੰਡ ਦੇ ਵਿਚਕਾਰ ਹੈ ਇਹ, ਠੀਕ ਹੈ ਜੀ। ਇਹ ਗੁੱਗਾ ਮਾੜੀ ਹੈ ਚੜ੍ਹਦੇ ਪਾਸੇ ਇਹ ਪਿੰਡ ਰੰਗੀਆਂ ਦੇ, ਠੀਕ ਹੈ ਜੀ। ਬੋਹੜ ਦਾ ਦਰਖਤ ਲੱਗਿਆ ਵਾ ਪੁਰਾਣਾ। ਤੇ ਇਹ ਗੁੱਗਾ ਮਾੜੀ ਤੁਸੀਂ ਦੇਖ ਰਹੇ ਹੋ ਪਿੰਡ ਰੰਗੀਆਂ ਦੀ। ਇੱਕ ਇਹ ਮੰਦਿਰ ਬਣਾਇਆ ਵਾ, ਕਾਹਦਾ ਇਹ ਪਤਾ ਨਹੀਂ ਸਾਨੂੰ ਵੀ ਇਹਦੇ ਬਾਰੇ। ਤੇ ਕੋ ਮਾਤਾ ਨੈਣਾ ਦੇਵੀ ਮੰਦਿਰ, ਠੀਕ ਹੈ ਜੀ। ਇਹ ਹੈ ਗੁੱਗਾ ਮਾੜੀ, ਰੰਗੀਆਂ ਦੇ ਚੜ੍ਹਦੇ ਪਾਸੇ ਹੈ, ਠੀਕ ਹੈ ਜੀ।
ਇਹ ਪਾਣੀ ਦਾ ਛੱਪੜ ਹੈ ਚੜ੍ਹਦੇ ਪਾਸੇ ਪਿੰਡ ਰੰਗੀਆਂ ਦੇ ਵਿੱਚ, ਠੀਕ ਹੈ ਜੀ। ਬਿਲਕੁਲ ਇਹ ਗੁੱਗਾ ਮਾੜੀ ਦੇ ਸਾਹਮਣੇ ਹੀ ਪੈਂਦਾ। ਪਿੰਡ ਰੰਗੀਆਂ ਦੇ ਮੈਂ ਇਸ ਟਾਈਮ ਚੜ੍ਹਦੇ ਪਾਸੇ ਹਾਂ। ਇਹ ਚੜ੍ਹਦੇ ਪਾਸੇ ਦੀਆਂ ਪੈਲੀਆਂ। ਇਹ ਕਾਰ ਆਈ ਹੈ ਖਰੜ ਵੱਲ ਤੋਂ। ਇੱਥੋਂ ਨਾ ਇੱਕ ਰਸਤਾ ਮੁੜਦਾ ਹੈ ਇਸ ਮੋੜ ਤੋਂ, ਹਾਂ, ਉਹ ਰਸਤਾ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਕਾਰ ਰੰਗੀਆਂ ਵੱਲ ਗਈ ਹੈ ਤੇ ਆ ਇੱਥੇ ਜਿਸ ਤਰਫ ਮੋਟਰਸਾਈਕਲ ਖੜਿਆ ਨਾ, ਇਹ ਰਸਤਾ ਨਿਕਲ ਜਾਂਦਾ ਅੱਗੇ ਗੱਬੇ ਮਾਜਰਾ, ਰਸਨੇਹੜੀ, ਨੱਗਲ, ਫੈਜ਼ਗੜ੍ਹ, ਇਹਨਾਂ ਪਿੰਡਾਂ ਨੂੰ ਨਿਕਲ ਜਾਂਦਾ। ਇਹ ਕੱਚਾ ਰਸਤਾ ਇਹ ਅੱਗੇ ਤੇ। ਹੁਣ ਛੋਟੇ ਹੁੰਦੇ ਕਾਫੀ ਵਾਰੀ ਆਏ ਹਾਂ ਇਸ ਰਸਤੇ ਦੀ ਅਸੀਂ, ਠੀਕ ਹੈ ਜੀ। ਇਹ ਚੜ੍ਹਦੇ ਪਾਸੇ ਦੀਆਂ ਪੈਲੀਆਂ ਪਿੰਡ ਰੰਗੀਆਂ ਦੇ ਵਿੱਚ। ਤਰਫ ਰੰਗੀਆਂ, ਇਸ ਰੋਡ ਤੋਂ ਆਪਾਂ ਆਏ ਹਾਂ ਤੇ ਅੱਗੇ ਇਸ ਤਰਫ ਆਏਗਾ ਪਿੰਡ ਚੋਲਟਾ। ਮੈਂ ਇੱਥੇ ਇਸ ਲਈ ਰੁਕਿਆ ਕਿਉਂਕਿ ਇੱਥੇ ਨਾ ਬਾਗ ਹੈ ਇੱਕ ਬਹੁਤ ਪੁਰਾਣਾ ਅੰਬਾਂ ਦਾ। ਇਹ ਦੇਖੇ, ਤੁਸੀਂ ਦੇਖ ਰਹੇ ਅੰਬਾਂ ਦੇ ਬੂਟੇ, ਇਹ ਬਹੁਤ ਪੁਰਾਣੇ ਨੇ। ਠੀਕ ਹੈ ਜੀ। ਇਹ ਵੀ ਅੰਬ ਨੇ, ਇਹ ਵੀ ਅੰਬ ਨੇ, ਸੜਕ ਦੇ ਦੋਨੋਂ ਪਾਸੇ, ਠੀਕ ਹੈ ਜੀ। ਤੇ ਇਹ ਵੀ ਅੰਬ ਨੇ, ਉਹ ਦੂਰ ਕਰਕੇ ਫੇਰ ਅੰਬ, ਬਹੁਤ ਅੰਬ। ਅਸੀਂ ਬਚਪਨ ਵਿੱਚ ਇੱਥੇ ਆਉਂਦੇ ਹੁੰਦੇ ਤੇ ਇੱਥੇ ਇੱਕ ਖੂਹੀ ਹੁੰਦੀ ਸੀ ਛੋਟੀ ਜਿਹੀ, ਉਹ ਲੱਗਦਾ ਸ਼ਾਇਦ ਬੰਦ ਕਰ ਦਿੱਤੀ ਹੁਣ ਤਾਂ। ਹਾਂ, ਠੀਕ ਹੈ ਜੀ। ਇਹ ਬਾਗ ਹੈ ਚੋਲਟੇ ਤੇ ਰੰਗੀਆਂ ਦੇ ਬਿਲਕੁਲ ਵਿਚਕਾਰ ਹੈ। ਹਾਂਜੀ, ਅਸੀਂ ਆ ਗਏ ਹਾਂ ਪਿੰਡ ਚੋਲਟਾ। ਸਾਹਮਣੇ ਤੁਸੀਂ ਲੁੱਕ ਦੇਖਦੇ ਪਿੰਡ ਚੋਲਟਾ। ਸਭ ਤੋਂ ਪਹਿਲਾਂ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ, ਠੀਕ ਹੈ ਜੀ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਨਾਲ ਇੱਕ ਮੰਦਿਰ ਆ, ਠੀਕ ਹੈ ਜੀ। ਆ ਇੱਧਰ ਸ਼ਮਸ਼ਾਨ ਘਾਟ ਹੈ ਚੋਲਟੇ ਦਾ। ਮੈਂ ਖੜਿਆ ਹਾਂ ਰੰਗੀਆਂ ਵਾਲੇ ਰੋਡ ਤੇ। ਇੱਧਰ ਉਹ ਦੂਰ ਕਰਕੇ ਇੱਕ ਸਕੂਲ ਦੀ ਬਿਲਡਿੰਗ ਦਿਖਾਈ ਦੇ ਰਹੀ ਹੈ, ਠੀਕ ਹੈ ਜੀ। ਤੇ ਰੰਗੀਆਂ ਵਾਲੀ ਸਾਈਡ ਤੇ ਹੈ ਤੇ ਸਾਹਮਣੇ ਸਕੂਲ ਦੀ ਬਿਲਡਿੰਗ ਹੈ। ਅੰਬ ਬਹੁਤ ਨੇ ਇੱਥੇ ਕਿਉਂਕਿ ਇਹ ਅੰਬਾਲੇ ਜ਼ਿਲ੍ਹੇ ਦੇ ਪਿੰਡ ਨੇ, ਠੀਕ ਹੈ ਜੀ। ਅੰਬ ਬਹੁਤ ਨੇ ਇਸ ਇਲਾਕੇ ਦੇ ਵਿੱਚ।